ਸੋ ਅੱਗੇ ਵਧਦੇ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਫ਼ਿਰੋਜ਼ਪੁਰ ਜ਼ਿਲ੍ਹੇ ਦੀ ਸਰਹੱਦ ਹੁਸੈਨੀਵਾਲਾ ਪਹੁੰਚੇ, ਜਿੱਥੇ ਕਿ cm bhagwant mann ਨੇ ਪਹਿਲੀ ਵਾਰ ਹੁਸੈਨੀਵਾਲਾ ਜੇਸੀਪੀ ਦੇ ਵਿੱਚ ਭਾਰਤ ਪਾਕਿਸਤਾਨ ਦੀ ਬੀਟਿੰਗ ਰਿਟਰੀਟ ਪਰੇਡ ਦੇਖੀ। cm bhagwant mann ਨੇ ਬੀਐਸਐਫ ਜਵਾਨਾਂ ਨੂੰ ਫਲ ਅਤੇ ਮਠਿਆਈਆਂ ਵੀ ਭੇਂਟ ਕੀਤੀਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੁਨਹਿਰੀ ਹੁਸੈਨੀ ਸਰਹੱਦ ਤੇ ਭਾਰਤ ਪਾਕਿਸਤਾਨ ਦੇ ਬੀਟਿੰਗ ਰਿਟਰੀਟ ਸਮਾਰੋਹ ਦਾ ਮਾਣਿਆ ਆਨੰਦ ਤੇ ਬੀਟਿੰਗ ਰਿਟਰੀਟ ਸੈਰੇਮਨੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਕੂਲੀ ਬੱਚੇ ਅਤੇ ਸੈਲਾਨੀ ਵੀ ਪਹੁੰਚੇ ਸਨ ਅਤੇ ਭਾਰਤ ਮਾਤਾ ਦੀ ਜੈ ਦੇ ਨਾਲ ਜੈਕਾਰੇ ਵੀ ਲਗਾਏ ਗਏ। ਸੋ ਫ਼ਿਰੋਜ਼ਪੁਰ ਜ਼ਿਲ੍ਹੇ ਦੀ ਸਰਹੱਦ ਹੁਸੈਨੀਵਾਲਾ ਬਾਰਡਰ ਪਹੁੰਚੇ cm mann ਨੇ ਬੀਐਸਐਫ ਦੇ ਜਵਾਨਾਂ ਨੂੰ ਫਲ ਅਤੇ ਮਠਿਆਈਆਂ ਵੀ ਭੇਂਟ ਕੀਤੀਆਂ। ਭਾਰਤ ਮਾਤਾ ਦੀ ਜੈ ਦੇ ਜੈਕਾਰੇ ਦੇ ਨਾਲ ਗੂੰਜਿਆ ਸਮਾਰੋਹ। ਭਾਰਤ ਮਾਤਾ ਦੀ ਜੈ ਕਰਦੇ ਹੋਏ ਬੱਚੇ ਵੀ ਇਸ ਸਮਾਗਮ ਦੇ ਵਿੱਚ ਪਹੁੰਚੇ। ਸੋ ਬੀਟਿੰਗ ਰਿਟਰੀਟ ਪਰੇਡ ਭਾਰਤ ਪਾਕ ਦੀ cm mann ਦੇ ਵੱਲੋਂ ਦੇਖੀ ਗਈ।
ਦੇਖੋ, ਸਾਡੀਆਂ ਫੌਜਾਂ ਜਿਹੜੀਆਂ ਨੇ, ਸਾਡੇ ਜਵਾਨ ਬੀਐਸਐਫ ਦੇ, ਸਾਡੀ ਮਿਲਟਰੀ ਜਿਹੜੀ, ਉਹ ਬਿਨਾਂ ਕੋਈ ਟੈਂਪਰੇਚਰ ਚੈੱਕ ਕੀਤੇ
ਜੀ ਜੀ
ਉਹ ਕਾਰਗਿਲ ਦੇ ਵਿੱਚ ਵੀ, ਉਹ ਗੰਗਾਨਗਰ ਦੇ ਵਿੱਚ ਵੀ, ਟੈਂਪਰੇਚਰ ਚਾਹੇ -20 ਹੋਵੇ, ਚਾਹੇ +50 ਹੋਵੇ, ਉਹ ਸਾਡੀ ਰੱਖਿਆ ਕਰ ਰਹੇ। ਅੱਜ ਮੈਂ ਪਹਿਲੀ ਵਾਰ ਹੁਸੈਨੀਵਾਲਾ ਦੀ ਜਿਹੜੀ ਪਰੇਡ ਦੇਖਣ ਆਇਆ ਤੇ ਅਸਲ 'ਚ ਇੱਕ ਦੂਜੇ ਨੂੰ ਦੱਸਣ ਦਾ ਹੀ ਇਹ ਇੱਕ ਜਿਹੜਾ ਪਰੰਪਰਾ ਹੈ। ਬਾਗਾ ਬਾਰਡਰ ਤਿੰਨ ਜਗ੍ਹਾ ਤੇ ਹੁੰਦੀ ਹੈ, ਬਾਗਾ ਬਾਰਡਰ, ਹੁਸੈਨੀਵਾਲਾ ਤੇ ਸਾਦਕੀ ਅਬੋਹਰ ਦੇ ਵਿੱਚ। ਸੋ ਸਕੂਲਾਂ ਦੇ ਬੱਚੇ ਆਏ ਔਰ ਸਕੂਲਾਂ ਦੇ ਬੱਚੇ ਦੇਸ਼ ਭਗਤੀ ਦੀ ਭਾਵਨਾ ਇਹਦੇ ਨਾਲ ਭਰਦੀ ਹੈ ਕਿ ਅਸੀਂ ਦੇਸ਼ ਲਈ ਕੁਝ ਕਰਨਾ। ਔਰ ਇਹ ਤਾਂ ਜਗ੍ਹਾ ਹੀ ਉਹ ਹੈ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰਾਂ ਨੂੰ ਐਦਾਂ ਹੀ ਸੁੱਟ ਗਏ ਸੀ ਉਹਨਾਂ ਦੀਆਂ ਲਾਸ਼ਾਂ। ਸੋ ਮੈਂ ਅੱਜ ਇੱਥੇ ਆਉਣ ਦਾ ਫੈਸਲਾ ਕੀਤਾ ਔਰ ਮੈਂ ਬੀਐਸਐਫ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਮਾਨ ਸਨਮਾਨ ਦਿੱਤਾ। ਔਰ ਮੈਂ ਇੱਕ ਹੋਰ ਵੀ ਵਾਅਦਾ ਕੀਤਾ ਬੀਐਸਐਫ ਨਾਲ ਕਿ ਇੱਥੇ ਬਹੁਤ ਵਧੀਆ ਸਾਊਂਡ ਸਿਸਟਮ ਲਾ ਕੇ, ਇਸ ਸਟੇਡੀਅਮ ਨੂੰ ਬਹੁਤ ਵੱਡਾ ਬਣਾ ਕੇ ਇਹਨੂੰ ਵੀ ਮਤਲਬ ਇੱਕ ਟੂਰਿਜ਼ਮ ਪਲੇਸ ਬਣਾਇਆ ਜਾਊਗਾ। ਬਾਘਾ ਬਾਰਡਰ ਹਰ ਰੋਜ਼ 25,000 ਤੋਂ 30,000 ਬੰਦਾ ਆਉਂਦਾ, ਇੱਥੇ 2-3 ਹਜ਼ਾਰ ਦੀ ਐਵਰੇਜ ਹੈ। ਥੋੜਾ ਜਿਹਾ ਪਤਾ ਨਹੀਂ ਹੈਗਾ ਇਹਦੇ ਬਾਰੇ ਹਜੇ ਲੋਕਾਂ ਨੂੰ, ਪਰ ਟੂਰਿਜ਼ਮ ਪ੍ਰਮੋਸ਼ਨ ਵਾਸਤੇ ਮੈਂ ਕਿਹਾ ਤੁਸੀਂ ਪ੍ਰਪੋਜ਼ਲ ਬਣਾ ਕੇ ਦਿਓ। ਮੈਂ ਕਮਾਂਡਰ ਸਾਹਿਬ ਨੂੰ ਕਿਹਾ ਤੁਸੀਂ ਆਓ ਚੰਡੀਗੜ੍ਹ ਤੇ ਜੋ ਇੱਥੇ ਮਤਲਬ ਇੱਥੇ ਇਹਨਾਂ ਕੋਲ ਤਾਂ ਬਹੁਤ ਸੋਹਣਾ ਮਿਊਜ਼ੀਅਮ ਹੈ, ਇੱਥੇ ਇਹਨਾਂ ਕੋਲੇ ਉਹ ਪਿਸਤੌਲ ਪਿਆ ਜਿਹਦੇ ਨਾਲ ਸਾਂਡਰਸ ਨੂੰ ਮਾਰਿਆ ਸੀ ਭਗਤ ਸਿੰਘ ਹੋਰਾਂ ਨੇ। ਸੋ ਇੱਥੇ ਮਿਊਜ਼ੀਅਮ ਵੀ ਹੈ, ਇੱਥੇ ਤਾਂ ਬਹੁਤ ਸਾਡੀ ਲੈਗੇਸੀ, ਸਾਡਾ ਵਿਰਸਾ ਇੱਥੇ ਪਿਆ। ਸੋ ਇਸ ਜਗ੍ਹਾ ਨੂੰ ਇੱਕ ਟੂਰਿਸਟ ਪਲੇਸ ਬਣਾਉਣ ਵਾਸਤੇ ਮੈਂ ਮਤਲਬ ਆਪਣੇ ਵੱਲੋਂ, ਅਸੀਂ ਕੋਈ ਸਰਕਾਰ ਵੱਲੋਂ ਕੋਈ ਕਮੀ ਨਹੀਂ ਛੱਡਾਂਗੇ। ਮੈਂ ਪਹਿਲੀ ਵਾਰ ਇੰਨਾ ਨੇੜਿਓਂ ਜਿਹੜਾ ਇਹਨਾਂ ਦੀ ਪਰੇਡ ਦੇਖੀ ਹੈ। ਬਾਘਾ 'ਚ ਤਾਂ ਫਿਰ ਵੀ ਦੋ ਗੇਟ ਨੇ, ਉਹ ਦੂਰ ਰਹਿੰਦੇ ਨੇ, ਪਰ ਇੱਥੇ ਤਾਂ ਉਹ ਇੱਧਰਲੇ ਪਾਸੇ ਆ ਜਾਂਦੇ, ਇੱਧਰਲੇ ਆ ਜਾਂਦੇ।
ਦੂਰ ਹੈ ਜੀ, ਜਿੰਨਾ ਕਲੋਜ਼ ਇੱਥੇ ਉਤਨੀ।
ਸੋ ਮੈਂ ਚਾਹੁੰਦਾ ਕਿ ਅਮਨ ਅਮਾਨ ਬਣੇ।